ਸਾਲ ਚ ਕਿੰਨੇ ਬੱਚੇ ਇਹਦੇ?
ਸਾਲ 'ਚ ਇੱਕ ਭੇਡ ਦੇ 4 ਬੱਚੇ, ਦੋ ਵਾਰਾਂ ਸੂੰਦੀ ਆ।
4 ਬੱਚੇ, ਦੋ ਵਾਰੀ ਸੂੰਦੀ ਆ। ਠੀਕ ਆ। ਇੱਕ ਕਹਿੰਦੇ ਤਿੰਨ ਵਾਰੀ ਵੀ ਸੂ ਪੈਂਦੀ ਆ, ਉਹ ਕੀ ਰੀਜਨ ਹੁੰਦਾ?
ਨਹੀਂ ਯਾਰ ਝੂਠ ਹੈ, ਮੈਂ ਤਿੰਨ ਵਾਰਾਂ ਸੂਗੀ ਤਾਂ 14 ਮਹੀਨਿਆਂ 'ਚ ਸੂਗੀ।
ਝੂਠ ਹੈ ਇਹ।
14 ਮਹੀਨੇ।
14 ਮਹੀਨੇ।
ਮੈਡੀਕਲ ਤੱਕ A to Z ਖੁੱਲਾ ਮਿਲਦਾ, ਪੋਸਤ ਫੀਮ ਉਧਰ ਵਾਧੂ ਖੁੱਲਾ ਮਿਲਦਾ, ਖਾ ਕੇ ਨਾਗੜੀ ਬੰਦਾ ਤੁਰਿਆ ਜਾਂਦਾ, ਲੈ ਕੀ ਦਿੱਕਤ ਹੈ।
ਹਾਂ
ਮੈਂ ਖੁਦ ਜਾ ਕੇ ਆਇਆ ਇੱਕ ਸਾਲ ਚੰਗੇ ਟਿਕਾ ਕੇ।
ਹੈਂ, ਚਲ ਉਹਦਾ ਯਾਰ ਸਰਦਾ
ਵੀਡੀਓ ਚੱਲਦੀ।
ਕਿਸੇ ਬੰਦੇ ਦੀ ਇਹ ਸੋਚ ਨਹੀਂ ਵੀ ਹਾਂ ਬਈ ਯਾਰ ਸਾਨੂੰ ਗੱਡੀ ਦੇਈ ਆਉਂਦੇ ਸਾਲ ਨੂੰ ਅਸੀਂ ਕਾਰ ਤੇ ਆਵਾਂਗੇ।
ਹਾਂ।
ਉਹ ਆ ਭੇਡ ਚਾਲ ਵੀ ਏਕਤੀ ਤੇਰੇ ਪੈਦਲ ਆਇਆ ਵੀ ਆਉਂਦੇ ਸਾਲ ਨੂੰ ਬਾਬਾ ਪੈਦਲ ਹੀ ਆਵਾਂ ਮੈਂ, ਤੇ ਸਾਧਨ ਨਾ ਦੇ ਦੀ ਜਿਹੜਾ ਉੱਤੇ ਆ ਜਾ ਚੜ ਕੇ।
ਅੱਛਾ, ਫੇਰ ਪੈਦਲ। ਹਾਂ, ਨਹੀਂ ਯਾਰ ਇੱਕ ਚੀਜ਼ ਚੱਲ ਹੋਰ ਆ, ਚਲੋ ਆਪਾਂ ਇਹ ਚੀਜ਼ ਆਪਾਂ ਮਜ਼ਾਕ ਦਾ ਪਾਤਰ ਨਹੀਂ ਬਣਾਉਂਦੇ ਗੱਲ ਨੂੰ, ਕਿਉਂਕਿ ਉਹਨਾਂ ਦੀ ਸਰਦਾ ਗਈ ਉਹ ਮਨੋਕਾਮਨਾ।
ਇਹਨੂੰ ਕਹਿੰਦੇ ਭੇਡ।
ਪਰ ਇਹ ਗੱਲ ਤੇਰੀ, ਇਹ ਬਾਈ ਤੇਰੀ ਗੱਲ ਇਹ ਵੀ ਸਹੀ ਆ।
ਨਹੀਂ ਆਪਾਂ ਤਾਂ ਭੇਡ ਚਾਲ ਤੇ ਗੱਲ ਕਰ
ਅਸਲ ਦੇ ਵਿੱਚ ਜੇ ਪ੍ਰਮਾਤਮਾ ਨੇ ਆਪਾਂ ਨੂੰ ਕੋਈ ਸਾਧਨ ਬਖਸ਼ ਦੇ ਤਾਂ ਵਾਹਿਗੁਰੂ ਅੱਗੇ।
ਆਪਾਂ ਗਏ ਆ, ਮੰਨ ਲਾ ਉਹਦੇ ਹੱਥ ਜੋੜ ਕੇ ਮੰਗੋ ਮਾਲਕਾ ਵੀ ਆਉਂਦੇ ਜਿਹੜੇ ਗੱਡੀ ਦੇਈ ਅਸੀਂ ਤੇਰੇ ਗੱਡੀ ਤੇ ਆਈਏ, ਪਰ ਆਪਣੀ ਬੁੱਧੀ ਨੀ ਗੀ।
ਹਾਂ ਹਾਂ, ਗੱਡੀ ਤੇ ਆਈਏ, ਸਹੀ ਗੱਲ।
ਉਹ ਆਪਣੀ ਲੋਕਾਂ ਮਗਰ ਦੇਖ ਕੇ ਨਾ ਵੀ ਯਾਰ ਦੂਜੇ ਸਾਲ ਇਹ ਵੀ ਪੈਦਲ ਚੱਲਿਆ, ਆਪਾਂ ਪੈਦਲ ਹੀ ਜਾਣਾ, ਆਪਾਂ ਇਹ ਨੀ ਗਾ ਵੀ ਗੱਡੀ ਤੇ ਜਾਣਾ ਜਾਂ ਕੋਈ ਸਾਧਨ ਤੇ ਜਾਣਾ।
ਹਾਂ ਹਾਂ, ਸਹੀ ਗੱਲ ਆ। ਨਹੀਂ
ਭੇਡ ਫਿਰ ਕੌਣ ਆ ਕੇ ਇਹ ਆ ਭੇਡ।
ਇਹ ਕਹਿੰਦਾ ਭੇਡਾਂ ਵਾਲੀ ਆਦਤ ਤੇਰੀ ਜਾਂਦੀ ਨਹੀਂ ਹੈ।
ਅਗਲਾ ਐਵੇਂ ਨੀ ਕਹਿੰਦਾ ਭੇਡ ਚਾਲ ਲੱਗਿਆ ਯਾਰ ਤੂੰ, ਇਹ ਕਹਿੰਦੇ ਭੇਡ ਇੱਕ ਚੱਲ ਵੀ ਮਗਰ ਭਾਵੇਂ ਗਾਂਹ ਖੂਹ ਚ ਹੀ ਡਿੱਗੀ ਜਾਣੀ, ਇਹਨਾਂ ਨੇ ਮਗਰ ਜਾ ਵੜਨਾ ਸਾਰੀਆਂ ਨੇ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਵੀ ਰਾਜਸਥਾਨ ਦੇ ਵਿੱਚ ਫਿਰਦੇ ਆ, ਤੇ ਅੱਜ ਤੁਸੀਂ ਮੇਰੇ ਪਿੱਛੇ ਦੇਖ ਲਏ ਹੋਣੀ ਆ ਭੇਡਾਂ ਤੇ ਬੱਕਰੀਆਂ, ਕਹੋਗੇ ਕਿੱਥੇ ਲਿਜਾ ਕੇ ਪ੍ਰੀਤ ਵੀਰਾ ਬਲੌਗ ਬਣਾਉਣ ਲੱਗ ਗਿਆ, ਕਿਉਂਕਿ ਯਾਰ ਇਹ ਵੀ ਨਾ ਇੱਕ ਕਿੱਤਾ ਹੈ। ਤੇ ਆਪਣੇ ਨਾਲ ਆਈਡੀ ਵੀਰ ਆ, ਇੱਧਰ ਸਾਡਾ ਬਾਈ ਆ ਵੱਡਾ ਭਰਾ, ਤੇ ਇਹਦੇ ਨਾਲ ਮੈਂ ਯਾਰ ਅਸੀਂ ਇੱਕ ਤਾਂ ਮਾਹੌਲ ਸੋਹਣਾ ਸੀਗਾ, ਮੈਂ ਕਿਹਾ ਬਾਈ ਨਾਲ ਗੱਲਾਂ ਬਾਤਾਂ ਕਰਦੇ, ਨਾਲੇ ਚਾਹ ਚੂ ਪੀਣਾ, ਚਾਹ ਉਧਰ ਧਰੀ ਵੀ ਆ, ਬਾਈ ਗਿਆ ਵਾ ਲੈਣ। ਤੇ ਬਾਈ ਕੀ ਹਾਲ ਚਾਲ ਆ? ਠੀਕ ਆ?
बढ़िया भाई।
ਕਿਆ ਨਾਮ ਆ?
ਨਾਮ ਭੂਪਰਾਮ।
ਭੂਪਰਾਮ, ਠੀਕ ਆ।
ਬੋਲਾ ਭੱਜ ਵੀ ਨੇ।
ਕਿੰਨੇ ਪਸ਼ੂ ਆਉਣਾ ਆਪਣੇ ਕੋਲੇ?
ਆਪਣੇ ਕੋਲ 60 ਪਸ਼ੂ ਹੈ।
60। ਵਧੀਆ ਚੱਲੀ ਜਾਂਦਾ ਰੁਜ਼ਗਾਰ। ਕਿੰਨਾ ਟਾਈਮ ਹੋ ਗਿਆ ਰੱਖਿਆ ਨੂੰ?
ਪਹਿਲਾਂ ਵੀ ਸੀ, ਵਿਚਾਲੇ ਵੇਚਤੇ ਸੀ, ਹੁਣ ਦੁਬਾਰੇ ਬਣਾਏ 60 ਹੂੰ।
ਦੁਬਾਰਾ? ਇਹ ਤਾਂ ਇੱਕ ਤਰ੍ਹਾਂ ਦੀ ਨਾ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ, ਕਹਿ ਦਿੰਦੇ ਆ ਨਾ ਸਿਆਣੇ, ਕਹਿੰਦੇ ਹੁੰਦੇ ਆ ਵੀ ਇਹ ਤਾਂ ਬੈਂਕ ਹੈ ਇੱਕ ਤਰ੍ਹਾਂ ਦਾ, ATM ਆ ਹਨਾ, ਹੈ ਹਨਾ, ਜਦੋਂ ਮਰਜ਼ੀ ਵੇਚ ਲਾ, ਕੋਈ ਵਿਆਹ ਸ਼ਾਦੀ ਆ ਗਈ ਜਾਂ ਕੋਈ ਹੋਰ ਹੋ ਗਈ।
ਸਹੀ ਹੈ।
ਤੁਹਾਡੇ ਕੋਲ ਕਿਹੜੀ ਕਿਹੜੀ ਨਸਲ ਰੱਖੀ ਹੁੰਦੀ ਆ ਫਿਰ ਜ਼ਿਆਦਾ?
ਸਾਡੇ ਕੋਲ ਜ਼ਿਆਦਾ ਕਰ ਸ਼ਾਮਕੀ ਲਪੜੀ, ਇਹ ਦੋ ਨਸਲਾਂ।
ਹਾਂ, ਇਹ ਲਪੜੀ ਭੇਡ ਆ ਗਈ ਤੇ ਸਾਮਕੀ, ਇਹ ਮਤਲਬ ਤੁਹਾਡੇ ਰਾਜਸਥਾਨ 'ਚ ਵੱਧ ਮਸ਼ਹੂਰ ਆ ਇਹ।
ਸ਼ਾਮਕੀ ਦੀ ਭੇੜੀ ਹੈ।
ਠੀਕ ਆ, ਰਾਜਸਥਾਨ 'ਚ ਜ਼ਿਆਦਾ ਹਨਾ। ਸਾਡੇ ਪੰਜਾਬ 'ਚ ਤਾਂ ਚੱਲਦੀ ਆ ਜਿਵੇਂ ਆਪਣੀ ਜਮਨਾ ਪੁਰੀ ਹੋ ਗਈ,
ਉਹ ਇੱਧਰ ਨੇ।
ਉਹ ਇੱਧਰ ਨਹੀਂ ਆਉਂਦੀ। ਮਤਲਬ ਉਹਦਾ ਕੀ ਰੀਜਨ ਕੀ ਹੈ ਵੀ ਇੱਧਰ ਪਲ ਨਹੀਂ ਸਕਦੀ ਉਹ?
ਉਹ ਜੇ ਜਿਹਾ ਮੌਸਮ ਉਹ ਜਿਹਾ, ਜਿਵੇਂ ਤੁਹਾਡੇ ਪੰਜਾਬ 'ਚ ਝੋਨਾ ਹੁੰਦਾ ਹੈ, ਇੱਥੇ ਉਹ ਸਿਸਟਮ ਨਾਲ ਹੀ ਜਿਵੇਂ ਵੈਰਾਈਟੀ ਅਲੱਗ-ਅਲੱਗ ਰਾਜੇ ਦੀ ਅਲੱਗ-ਅਲੱਗ।
ਹਾਂ, ਉਹ ਗਰਮੀ ਜ਼ਿਆਦਾ ਮੰਨਦੀ ਆ। ਹਾਂ ਹਾਂ, ਸਹੀ ਗੱਲ। ਪਰ ਇੱਕ ਚੀਜ਼ ਹੋਰ ਆ ਬਾਈ, ਚਾਹੇ ਹੁਣ ਦੂਜੇ ਬਾਈ ਕੋਲੇ, ਚਾਹੇ ਇਹਨਾਂ ਕੋਲੇ 200 ਪਸ਼ੂ ਹੋਵੇ, ਪਰ ਇਹਨਾਂ ਕੋਲੇ ਚਰਾਂਦ ਦਾ ਏਰੀਆ ਬਹੁਤ ਆ ਹਨਾ? ਤੁਹਾਡੇ ਕੋਲ ਚਰਾਂਦ ਬਹੁਤ ਆ।
ਚਰਾਂਦ ਵਾਧੂ ਹੈ।
ਹਨਾ, ਜਿਵੇਂ ਕਿਤੇ ਮਹਾਰਾਜ ਨੇ ਮੀਂਹ ਪਾਤਾ ਹੋਣਾ, ਮੀਂਹ ਪਾਇਆ ਵਿਆ ਆ, ਬਰਾਨੀ ਏਰੀਆ ਆ, ਰੱਬ ਨੇ ਇਹਨਾਂ ਨੂੰ ਚਰਨ ਤੋਂ ਆ ਪਿੱਛੇ ਨੂੰ ਕਹਿੰਦਾ ਦਿਖਾਈਗਾ ਜੱਸ ਇੱਧਰ ਨੂੰ ਪਿੱਛੇ ਨੂੰ ਕਰਕੇ ਕੈਮਰਾ।
ਚਰਨ
ਇਹ ਚਰਾਂਦ ਹੀ ਚਰਾਂਦ ਆ, ਜਿੱਧਰ ਨੂੰ ਮਰਜ਼ੀ ਲੈ ਲਾ। ਬਾਕੀ ਇਹਨਾਂ ਦੇ ਫਸਲਾਂ ਹੁੰਦੀਆਂ ਹੁੰਦੀਆਂ ਚਰਾਂਦ ਵਾਲੀਆਂ ਹੀ ਆ। ਆ ਤੁਹਾਡੇ ਹੁਣ ਮੂੰਗੀ ਹੋ ਗਈ, ਮੂੰਗੀ ਤੋਂ ਬਾਅਦ ਤੁਹਾਡੇ ਗਵਾਰਾ ਹੋ ਗਿਆ।
ਗੁਆਰਾ ਮੂੰਗੀ ਹੈ।
ਹੈਂ, ਇਹ ਚੱਲੀ ਜਾਣੀ ਆ। ਅੱਗੇ ਫਿਰ ਕੀ ਬੀਜੋਗੇ ਹੁਣ ਤਾਂ, ਸਰੋਂ ਕੇ ਮੂੰਗਫਲੀ?
ਇੱਥੇ ਸਰੋਂ ਹੁੰਦੀ ਹੈ।
ਸਰੋਂ ਜ਼ਿਆਦਾ ਹੁੰਦੀ ਆ ਇੱਧਰ।
ਸਰੋਂ, ਛੋਲੇ, ਤਰਮੀਰਾ।
ਤੁਹਾਡੇ ਫਿਰ ਇੱਧਰ ਰਾਜਸਥਾਨ 'ਚ ਸਭ ਤੋਂ ਪਸ਼ੂਆਂ ਦੀ ਮੰਡੀ ਕਿਹੜੀ ਵੱਡੀ ਲੱਗਦੀ ਆ?
ਮੰਡੀ ਇੱਥੇ ਨੇੜੇ ਲੱਗਦੀ ਨਹੀਂ ਜੀ।
ਲੱਗਦੀ ਨਹੀਂ? ਇੱਕ ਯਾਰ ਤੁਹਾਡੇ ਉਹ ਮੇਲਾ ਹੁੰਦਾ, ਪਤਾ ਨਹੀਂ ਕਿੱਥੋਂ ਦਾ, ਮੁਕਤਸਰ ਆ, ਪਤਾ ਨਹੀਂ ਕਿਹੜਾ ਕਿਹੜਾ ਹੁੰਦਾ ਉਹ।
ਉਹ ਮੇਲਾ ਤਾਂ ਇਹਦਾ ਲੱਗਦਾ ਕੀ ਨਾਮ ਹੈ?
ਮੈਂ ਵੀ ਭੁੱਲ ਗਿਆ।
ਅਨੂਪਗੜ੍ਹ ਕੋਲੇ ਹੈ।
ਹੈਂ?
ਲੈਲਾ ਮਜਨੂੰ ਦਾ।
ਲੈਲਾ ਮਜਨੂੰ ਦਾ ਨਹੀਂ, ਉਹ ਤੁਹਾਡਾ ਪਸ਼ੂਆਂ ਵਾਲਾ ਲੱਗਦਾ ਹੁੰਦਾ ਯਾਰ, ਉਹ ਪਤਾ ਨਹੀਂ ਕਿੱਥੇ ਆ ਉਹ ਯਾਰ, ਮੈਂ ਭੁੱਲ ਗਿਆ ਕਿਹੜੀ ਜਗ੍ਹਾ ਉਹ।
ਪਸ਼ੂਆਂ ਵਾਲਾ ਤਾਂ ਇੱਥੇ ਲੱਗਿਆ ਨਹੀਂ।
ਉਧਰ ਹੋ ਜਾਂਦਾ ਉਹ। ਜਿਵੇਂ ਹੁਣ ਪਿੰਡ 'ਚ ਹੋਰ ਵੀ ਕਿਸੇ ਕੋਲ ਰੱਖੀਆਂ ਮੈਂ ਕਿ ਆਪਣੇ ਆਪਣੇ ਕੋਲ ਹੀ ਆ?
ਹੈਗੇ ਪੰਜ ਛੇ ਘਰਾਂ ਕੋਲੇ।
ਪੰਜ ਛੇ ਘਰਾਂ ਕੋਲੇ। ਇਹਦਾ ਫਿਰ ਤੁਸੀਂ ਔਸਤ ਜੀ ਕਿਵੇਂ ਕੱਢਦੇ ਹੋ? ਸਾਲ ਦੀ ਕੱਢਦੇ ਹੋ ਕਿ ਵੀ ਜਦੋਂ ਲੋੜ ਪੈ ਗਈ ਬਸ ਉਦੋਂ ਹੀ ਵੇਚ ਦੇਣੀ, ਵਾਧੇ ਘਾਟਦੇ ਜਿਵੇਂ ਕੋਈ ਜ਼ਰੂਰਤ ਆ।
ਮੈਂ ਜੀ ਕਰਿਆ ਜਦੋਂ ਵੇਚ ਲਈ।
ਹੈਂ?
ਜੀ ਕਰਿਆ ਜਦੋਂ ਵੇਚ ਲਈ।
ਫਿਰ ਇਹ ਕਿੰਨੇ ਦਾ ਨਗ ਵਿਕਦਾ ਜਿਹੜੀ ਤੁਹਾਡੇ ਹਿਸਾਬ ਨਾਲ ਇੱਧਰਲੀ ਭੇਡ ਵਧੀਆ ਭੇਡ ਆ?
3 ਮਹੀਨੇ ਦੇ ਘੇਟਿਆ 5000 ਦਾ ਵਿਕ ਜਾਂਦਾ ਹੈ।
3 ਮਹੀਨਿਆਂ ਦਾ ਬੱਚਾ, ਚਾਹੇ ਭੇਡ ਆ ਚਾਹੇ ਭੇਡੂ ਆ, 3000 ਦਾ ਦੇ ਵਿਕ ਜਾਂਦਾ ਇਹ?
5000।
5000 ਦਾ। ਤੇ ਜੇ ਮੰਨ ਲਾ ਵੱਡੀ ਆ ਭੇਡ ਆ, ਜਿਵੇਂ ਮਤਲਬ ਹੁਣ ਮਤਲਬ ਵੱਡੀ ਭੇਡ ਲਾ ਲਓ।
ਆਹ ਭੇਡ ਹੁਣ 10,000 ਦੀ ਸੂਈ, 10 11, 10 11 ਦੀ।
ਹਾਂ।
ਆਹ ਭੇਡ ਆਪਾਂ ਲਈ ਹੈ, 10,000 ਦੀ ਲਈ ਸੀ।
ਆਹ ਦਿਖਾ ਮਾੜੀ, ਆਹ 10,000 ਦੀ ਲਈ? ਠੀਕ ਆ।
ਪਿਛਲੇ ਸਾਲ।
ਜਿਵੇਂ ਹੁਣ ਮੰਨ ਲਾ ਪੰਜਾਬ ਦੇ ਵਿੱਚ ਸਾਡੇ ਬੰਦੇ ਵੀਡੀਓ ਦੇਖਦੇ ਹੁੰਦੇ ਆ, ਮਤਲਬ ਉਹਨਾਂ ਨੂੰ ਕਿਸੇ ਨੂੰ ਚਾਹੀਦਾ ਹੁੰਦਾ ਵੀ ਅਸੀਂ ਯਾਰ, ਕਿਉਂਕਿ ਸਾਡੇ ਤਾਂ ਅੱਗ ਲੱਗੀ ਪਈ ਆ ਰੇਟ ਦੀ ਹਨਾ, ਮਤਲਬ ਵਧੀ ਵੀ ਜਾਂਦੇ ਆ, ਘਟੀ ਵੀ ਜਾਂਦੇ ਆ। ਮਤਲਬ ਜੇ ਕਿਸੇ ਨੇ ਉੱਥੋਂ ਕਿਤੇ ਪੰਜਾਬ ਚੋਂ ਇੱਧਰ ਲੈਣ ਆਉਣਾ ਹੋਵੇ ਤਾਂ ਦੇ ਦਿਆ ਕਰੋਗੇ?
ਮਿਲ ਜਾਂਦੇ ਆ।
ਹੈਂ?
ਜਾਨਵਰ ਤਾਂ ਮਿਲ ਜਾਂਦੇ ਹਰੇਕ ਤਰ੍ਹਾਂ।
ਹਾਂ, ਠੀਕ ਆ। ਤੇ ਜਿਵੇਂ ਹੁਣ ਬਾਈ ਇੱਕ ਨਾ ਹੋਰ ਹੁੰਦਾ ਸੀ, ਜਿਵੇਂ ਅੱਗੇ ਆਪਾਂ ਦੇਖਦੇ ਹੁੰਦੇ ਸੀ, ਇਹਨਾਂ ਦੀ ਜਿਹੜੀ ਆ ਉੱਨ ਹੁੰਦੀ ਆ, ਆਹ ਇਹਨਾਂ ਦੀ ਆਹ ਆਪਾਂ ਬਾਲ ਲਾ ਲਓ, ਇਹ ਵਿਕਦੇ ਹੁੰਦੇ ਸੀ, ਇਹ ਹੁਣ ਵੀ ਵਿਕਦੇ ਆ?
ਵਿਕਦੇ।
ਹੈਂ? ਕੀ ਰੁਪਈਏ ਕੁਆਂਟਲ ਹਿਸਾਬ ਨਾਲ ਵਿਕਦੇ ਆ?
ਇੱਥੋਂ ਘਰੋਂ 65 ਰੁਪਏ ਲੈ ਜਾਂਦੇ।
ਕੁਆਂਟਲ 65 ਰੁਪਏ?
65 ਰੁਪਏ ਕਿਲੋ।
ਲੈ, ਇੱਕ ਦਿਨ ਮੈਂ ਬੰਦੇ ਨੂੰ ਪੁੱਛਿਆ, ਉਹਦਾ ਕਹਿੰਦਾ ਬਾਈ ਵਿਕਦੇ ਨਹੀਂ ਆ। ਦੇਖ ਲਓ ਬਾਈ, 65 ਰੁਪਏ ਕਿਲੋ ਇਹ ਵਿਕਦੇ ਇਹ ਬਾਈ, ਇਹ ਇੱਕ ਵਾਰੀ ਕੱਟਦੇ ਹੋ 6 ਮਹੀਨਿਆਂ 'ਚ ਬਸ?
ਮੁਲਾ ਬਾਜੀ ਰੇ। ਤਿੰਨ ਵਾਰੀ ਸਾਲ 'ਚ।
ਸਾਲ 'ਚ ਤਿੰਨ ਵਾਰੀ। ਇੱਕ ਭੇਡ ਤੋਂ ਕਿੰਨਾ ਲਹਿੰਦਾ ਇਹ?
700 ਗ੍ਰਾਮ।
700 ਗ੍ਰਾਮ, ਮਤਲਬ ਕਿਲੋ ਕੁ ਦੇ ਲਵੇ ਤਾਂ ਵੀ ਪੈਂਦਾ। ਤੇ ਇੱਕ ਵਾਰੀ 'ਚ ਕਿ ਤਿੰਨ ਵਾਰੀ 'ਚ?
ਜੇ ਦੋ ਵਾਰੀ ਕਤਰੀਏ ਨਾ ਸਾਲ 'ਚ, ਫਿਰ ਕਿਲੋ ਲਹਿ ਜਾਂਦੀ ਹੈ।
ਠੀਕ ਆ।
ਤਿੰਨ ਵਾਰੀ 700 ਗ੍ਰਾਮ ਲੈਂਦੀ ਹੈ।
700 ਗ੍ਰਾਮ ਰਹਿੰਦੀ ਆ। ਫਿਰ ਜੇ ਕਿਲੋ ਹੀ ਕੱਢ ਲਿਆ ਕਰੋ ਕਿ ਫਿਰ ਇਹਦੇ ਗਰਮੀ ਦੇ ਹਿਸਾਬ ਨਾਲ ਕੱਟਣੀ ਪੈਂਦੀ ਆ?
ਗਰਮੀ ਦੀ।
ਪਰ ਗਰਮੀ ਵੀ ਲੱਗਦੀ ਆ ਹਨਾ ਬਸ।
ਤਿੰਨ ਵਾਰੀ ਕੱਟਣੀ ਪੈਂਦੀ ਹੈ।
ਚਲੋ ਕੋਈ ਨਹੀਂ।
ਦੋ ਵਾਰੀ ਵਾਲੇ ਦੇ ਵਾਲ ਉੱਡਣ ਲੱਗ ਜਾਂਦੇ।
ਹਾਂ।
ਗਰਮੀ ਜ਼ਿਆਦਾ ਹੋ ਜਾਂਦੀ ਫਿਰ।
ਅਬ ਝੜਨ ਵੀ ਲੱਗ ਜਾਂਦੇ ਆ ਨਾ ਵਾਲ ਇਹਨਾਂ ਦੇ।
ਇਹਨਾਂ ਨੂੰ ਤਾਂ ਨਹੀਂ ਬਾਈ ਕੋਈ ਬਿਮਾਰੀ ਮੂਰੀ ਆਉਂਦੀ, ਜਿਵੇਂ ਇੱਧਰ ਮੌਸਮ ਆ ਤੁਹਾਡੇ ਇੱਧਰ ਹੋਰ ਕੋਈ ਹਿਸਾਬ ਕਿਤਾਬ ਆ?
ਬਿਮਾਰੀਆਂ ਦੇ ਟੀਕੇ ਲਾਉਣੇ ਪੈਂਦੇ ਆ।
ਲਾਉਣੇ ਪੈਂਦੇ ਇੱਧਰ ਵੀ, ਕਿਉਂਕਿ ਇੱਧਰ ਤਾਂ ਮੈਂ ਇਹਨਾਂ ਦੀ ਖੁਰਾਕ ਬਹੁਤ ਆ ਨਾ, ਇੱਧਰ ਤਾਂ ਵਧੀਆ ਚੀਜ਼ਾਂ ਚਰਦੇ ਆ, ਖਾਂਦੇ ਆ।
ਟੀਕੇ ਤਾਂ ਲਾਉਣੇ ਪੈਂਦੇ ਆ, ਤਿੰਨ ਚਾਰ ਪ੍ਰਕਾਰ ਦੇ ਟੀਕੇ ਆਉਂਦੇ ਆ। ਉਹ ਸਾਲ 'ਚ ਲੱਗਦੇ ਆ, ਜਦੋਂ ਚਰਾਉਣ ਤੋਂ ਪਹਿਲਾਂ ਹੁਣ ਫਿੜਕੀ ਦੇ ਟੀਕੇ ਲਾਉਣੇ ਪੈਣੇ ਆ ਸਾਨੂੰ।
ਜਿਵੇਂ ਇਹ ਸਾਲ ਕੁ ਦੀ ਮੰਨ ਕੇ ਚਲੋ ਜੇ ਔਸਤ ਕੱਢ ਗਏ ਆਪਾਂ ਵੀ ਸਾਲ ਕੁ ਦੀ ਕਮਾਈ ਕੀ ਹੋ ਜਾਂਦੀ ਹੈ, ਮਤਲਬ ਜਿਹੜੇ ਸਾਲ ਕੁ ਦੀ ਹੁੰਦੀ ਹੈ?
ਕਮਾਈ ਤਾਂ ਜੀ ਦੇਖੋ, ਹਰ ਇੱਕ ਚੀਜ਼ ਦਾ ਕੋਈ ਅੰਦਾਜ਼ਾ ਹੈ ਨਹੀਂ।
ਤੇ ਸਾਡਾ ਭਰਾ ਵੀ ਆ ਗਿਆ ਬਾਈ, ਤੇ ਅਸੀਂ ਬਾਈ ਨੂੰ ਮਿਲਣ ਆਏ ਸੀ। ਕੀ ਵੀਰੇ ਤੇਰਾ ਕੀ ਨਾਂ ਹੈਗਾ?
ਮੇਰਾ ਨਾਮ ਬਲਕਾਰ ਸਿੰਘ।
ਬਲਕਾਰ। ਲੈ ਬਾਈ ਦੇ ਲਾਉਂਦੇ ਆ। ਮੈਂ ਕਿਹਾ ਬਾਈ ਤੂੰ ਵੀ ਖੜਾ ਰਹਿ, ਕੋਈ ਗੱਲ ਨਹੀਂ, ਤੇਰੇ ਨਾਲ ਵੀ ਗੱਲਬਾਤ ਕਰਦੇ ਆ।
ਪਿੰਡ 8 ਠੀਕ ਹੈ।
ਅੱਛਾ, 8 ਠੀਕ ਆ।
ਜ਼ਿਲ੍ਹਾ ਗੰਗਾ ਨਗਰ।
ਆਪਣੇ ਕੋਲੇ ਕਿੰਨੇ ਪਸ਼ੂ ਆ ਹੁਣ?
ਮੇਰੇ ਕੋਲੇ ਲਗਭਗ 150 ਨਗ ਹੈ।
150। ਫਿਰ ਕੱਲਾ ਹੀ ਚਾਰਦਾ ਰਹਿਣਾ ਕਿ ਨਾਲ ਬੰਦੇ ਵੀ ਆ?
ਬੰਦਾ ਰੱਖਿਆ ਵਾ ਨਾਲ।
ਇੱਕ ਨਾਲ।
ਹਾਂ।
ਤੇ ਇਹ ਫਿਰ ਮਤਲਬ ਥੋੜੇ ਚਰਾਂਦ ਬਹੁਤ ਆ ਹਨਾ ਇੱਧਰ, ਚਰਾਂਦ ਕਰਕੇ ਹਨਾ?
ਸਾਡੇ ਏਰੀਆ ਖੁੱਲਾ ਹੈ, ਹਾਂ।
ਚਰਾਂਦ ਕਰਕੇ ਬਹੁਤ ਫਾਇਦਾ ਹਨਾ।
ਹਾਂ।
ਹੁਣ ਜਿਵੇਂ 150 ਨਗ ਸਾਡੇ ਏਰੀਏ 'ਚ ਹੋਵੇ, ਉਹਨਾਂ ਦੀ ਸੁਰਤ ਪਾਉਂਦਾ ਜੇ ਵਿਚਾਰਿਆਂ ਦੀ ਹੈ। ਨਹੀਂ ਹੈ ਤਾਂ ਹੈਗਾ, ਫਾਰਮਾਂ ਤੇ ਰੱਖੇ ਵੇ ਆ, ਪਰ ਅਸਲ 'ਚ ਇਹਨਾਂ ਨੂੰ ਚਾਹੀਦਾ ਆਹ ਚੀਜ਼ ਚਾਹੀਦੀ ਆ।
ਫਾਰਮ ਨਹੀਂ ਚਾਹੀਦਾ ਇਹਨਾਂ ਨੂੰ, ਆਹ ਚੀਜ਼ ਚਾਹੀਦੀ ਖੁੱਲਾ, ਇਹਨਾਂ ਨੇ ਮਰਜ਼ੀ ਨਾਲ ਅੱਕ ਬੂਈਆਂ ਜੋ ਵੀ ਹੈ ਨਾ, ਇਹਨੇ ਮਨਪਸੰਦ ਦਾ ਹੀ ਖਾਣਾ ਹੈ।
ਖੁੱਲਾ। ਹਾਂ।
ਤੇ ਮਰਜ਼ੀ ਨਾਲ ਹੀ ਬਹਿਣਾ ਇਹਨਾਂ ਨੇ। ਇਹ ਨੀਗਾ ਵੀ ਤੜਕੇ 2 ਘੰਟੇ ਫੇਰ ਲੀਆਂ ਤਾਂ ਵੀ ਰੱਜ ਗਈਆਂ ਤਾਂ ਬਹਾ ਦਿਓ, ਉਹ ਇਹਨਾਂ ਨੂੰ ਕੋਈ ਮਤਲਬ ਨੀਗਾ। ਇੰਨੇ ਨਗਾਂ ਦੇ ਵਿੱਚ ਕਈ ਤੜਕੇ ਹੀ ਬਹਿ ਜਾਂਦੇ ਆ, ਕਈ ਸਾਰਾ ਦਿਨ ਤੁਰੇ ਫਿਰਦੇ ਆ।
ਸਹੀ।
ਹੁਣ ਇਹਦੇ 'ਚ ਤਾਂ ਪੰਜ ਬਹਿ ਗਈਆਂ, 10 ਚਰੀ ਜਾਂਦੀਆਂ ਆ ਗਈਆਂ।
ਉਹ ਜਿਵੇਂ ਹੁਣ ਆ ਖੜ ਗਈਆਂ, ਮੈਂ ਇੱਧਰ ਦਿਖਾਉਣਾ, ਹੁਣ ਖੜ ਕੇ ਇਹਨਾਂ ਆਹ ਖੜ ਗਈਆਂ ਆਪਣੇ ਕੋਲ ਆ ਕੇ।
ਹਾਂ।
ਯਾਰ ਇੱਕ ਇਹਨਾਂ 'ਚ ਇਹ ਆਦਤ ਬੜੀ ਹੁੰਦੀ ਆ ਵੀ ਜਿਵੇਂ ਆਪਾਂ ਖੜ ਗਏ, ਇਹਨਾਂ ਨੇ ਉੱਥੇ ਆ ਕੇ ਖੜਨਾ ਜਾ ਇਹ।
ਭੇਡ ਫਿਰ ਕੌਣ ਆ ਕੇ ਭੇਡ।
ਇਹ ਕਹਿੰਦਾ ਭੇਡਾਂ ਵਾਲੀ ਆਦਤ ਤੇਰੀ ਜਾਂਦੀ ਨਹੀਂ ਹੈ।
ਅਗਲਾ ਐਵੇਂ ਨੀ ਕਹਿੰਦਾ ਭੇਡ ਚਾਲ ਲੱਗਿਆ ਯਾਰ ਤੂੰ। ਇਹ ਕਹਿੰਦੇ ਭੇਡ ਇੱਕ ਚੱਲ ਪਈ ਮਗਰ ਭਾਵੇਂ ਗਾਂਹ ਖੂਹ 'ਚ ਹੀ ਡਿੱਗੀ ਜਾਣੀ, ਇਹਨਾਂ ਨੇ ਮਗਰ ਜਾ ਵੜਨਾ ਸਾਰੀਆਂ ਨੇ। ਇਹਨਾਂ ਨੂੰ ਕੋਈ ਮਤਲਬ ਨੀ ਗਾ ਮਗਰ ਡਿੱਗੀ ਜਾਂਦੀਆਂ।
ਇਹ ਆ ਭੇਡ ਚਾਲ, ਇਹਨੂੰ ਕਹਿੰਦਾ ਭੇਡ ਚਾਲ।
ਇਹਨੂੰ ਕਹਿੰਦੇ ਆ ਭੇਡ ਚਾਲ। ਪੰਜਾਬੀ ਦੀ ਕਹਾਵਤ ਤਾਂ ਨਹੀਂ ਬਣੀ ਐਵੇਂ ਕਿ ਭੇਡ ਚਾਲ ਬੰਦਾ ਯਾਰ ਲੱਗਿਆ ਵਾ। ਭੇਡ ਚਾਲ ਕਿੱਧਰ ਨੂੰ ਲੱਗ ਜਾਂਦਾ, ਜਿੱਧਰ ਨੂੰ।
ਇਹ ਗਈ ਸਾਰੀ ਟੱਪਣੀ।
ਸਾਰੇ ਟੱਪ ਜਾਂਦੀ ਆ।
ਸਹੀ ਗੱਲ ਆ।
ਹੁਣ ਸਾਡੇ ਲੋਕ ਬਾਬੇ ਰਾਮਦੇਵ ਦੇ ਜਾਂਦੇ ਆ, ਹੋਰ ਮਿਲੇ ਕਿਸੇ ਤੀਰਥ ਤੇ ਇੰਨਾ ਪੈਦਲ ਨਹੀਂ ਜਾਂਦੇਗੇ
ਜਿੰਨਾ ਉਹ ਤੇ ਜਾਂਦਾ। ਮੈਂ ਇਹ ਦੇਖ ਲਾ ਵੀ ਸਾਰੇ ਜਾਂਦੇ ਆ ਵੀ, ਸਹੀ ਗੱਲ ਆ।
A to Z ਸਾਰੇ ਜਾਂਦੇ ਆ, ਪਰ ਕਿਸੇ ਬੰਦੇ ਦੀ ਇਹ ਸੋਚ ਨਹੀਂ ਵੀ ਹਾਂ ਬਈ ਯਾਰ ਸਾਨੂੰ ਗੱਡੀ ਦੇਈਂ, ਆਉਂਦੇ ਸਾਲ ਨੂੰ ਅਸੀਂ ਕਾਰ ਤੇ ਆਵਾਂਗੇ।
ਹਾਂ।
ਉਹ ਆ ਭੇਡ ਚਾਲ।
ਅੱਛਾ।
ਵੀ ਐਤਕੀਂ ਤੇਰੇ ਪੈਦਲ ਆਇਆ ਵੀ ਆਉਂਦੇ ਸਾਲ ਨੂੰ ਪੈਦਲ ਹੀ ਆਵਾਂ ਮੈਂ, ਤੇ ਸਾਧਨ ਨਾ ਦੇ ਦੀਂ ਜਿਹੜਾ ਉੱਤੇ ਆ ਜਾ ਚੜ੍ਹ ਕੇ।
ਹਾਂ।
ਇਹਨੂੰ ਕਹਿੰਦੇ
ਨਹੀਂ ਯਾਰ, ਇੱਕ ਚੀਜ਼ ਚੱਲ ਹੋਰ ਆ, ਚਲੋ ਆਪਾਂ ਇਹ ਚੀਜ਼ ਦਾ ਆਪਾਂ ਮਜ਼ਾਕ ਦਾ ਪਾਤਰ ਨਹੀਂ ਬਣਾਉਂਦੇ ਇਹ ਗੱਲ ਨੂੰ, ਕਿਉਂਕਿ ਉਹਨਾਂ ਦੀ ਸ਼ਰਧਾ ਹੈਗੀ, ਉਹ ਮਨੋਕਾਮਨਾ। ਪਰ ਇਹ ਗੱਲ ਤੇਰੀ ਇਹ ਬਾਈ ਤੇਰੀ ਗੱਲ ਇਹ ਵੀ ਸਹੀ ਆ, ਅਸਲ ਦੇ ਵਿੱਚ ਜੇ ਪ੍ਰਮਾਤਮਾ ਨੇ ਆਪਾਂ ਨੂੰ ਕੋਈ ਸਾਧਨ ਬਖਸ਼ ਦੇ
ਆਪਾਂ ਤਾਂ ਭੇਡ ਆਪਾਂ ਗਏ ਆ, ਮੰਨ ਲਾ ਉਹਦੇ ਹੱਥ ਜੋੜ ਕੇ ਮੰਗੇ, ਮਾਲਕਾ ਵੀ ਆਉਂਦੇ ਗੇੜੇ ਗੱਡੀ ਦੇਈਂ, ਅਸੀਂ ਤੇਰੇ ਗੱਡੀ ਪਰ ਆਪਣੀ ਬੁੱਧੀ ਨੀ ਗੀ, ਉਹ ਆਪਣੀ ਲੋਕਾਂ ਮਗਰ ਦੇਖ ਕੇ ਨਾ ਵੀ ਯਾਰ ਦੂਜੇ ਸਾਲ ਇਹ ਵੀ ਪੈਦਲ ਚੱਲਿਆ, ਆਪਾਂ ਪੈਦਲ ਹੀ ਜਾਣਾ, ਆਪਾਂ ਇਹ ਨੀ ਗਾ ਵੀ ਗੱਡੀ ਤੇ ਜਾਣਾ ਜਾਂ ਕੋਈ ਸਾਧਨ ਤੇ ਜਾਣਾ।
ਗੱਡੀ ਤੇ ਆਈਏ। ਨਹੀਂ, ਉੱਥੇ ਮਤਲਬ ਇਹ ਸੌਖੀ ਤਾਂ ਪੂਰੀ ਹੁੰਦੀ ਆ ਵੀ ਮਤਲਬ ਤੁਹਾਡੀ ਇਹ ਮਤਲਬ ਇਹਨਾਂ ਬੰਦਿਆਂ ਦੀ ਵੀ ਉੱਥੇ ਪੈਦਲ ਹੀ ਜਾਣਾ ਕਿ ਨਹੀਂ?
ਨਹੀਂ, ਨਹੀਂ,
ਵੀ ਆਈਂ ਬਣਾਈ।
ਜਿਹੜੇ ਮੰਗੀ ਆਂਦੇ ਹੁੰਦੀ ਹੈ।
ਪੈਦਲ ਤਾਂ ਉਦੋਂ ਗਏ ਸੀ ਜਦੋਂ ਕੋਈ ਸਾਧਨ ਨਹੀਂ ਸੀਗਾ, ਸਿਸਟਮ ਨਹੀਂ ਸੀਗਾ, ਉਦੋਂ ਲੋਕ ਪੈਦਲ ਜਾਂਦੇ ਸੀਗੇ।
ਉਹੀ ਰੀਤ ਰਿਵਾਜ ਤੁਰਿਆ ਫਿਰਦਾ।
ਉਹ ਵੀ ਦੋ ਚਾਰ ਹੀ ਗਏ ਸੀ, ਮੁੜ ਕੇ ਤਾਂ ਉਹੀ ਗੱਲ ਚੱਲ ਪਈ ਭੇਡ ਚਾਲ ਵਾਲੀ। ਹੁਣ ਇਹ ਬਈ ਜਾਂਦੇ ਆ ਸਰਧਾ ਭਾਵਨਾ, ਆਪਾਂ ਬਾਬੇ ਨੂੰ ਮਾੜਾ ਨਹੀਂ ਕਹਿੰਦੇ ਗੇ। ਜਾਣ ਚੋਂ ਜਿਹਦੇ 25% ਬੰਦੇ ਸਹੀ ਮੱਥਾ ਟੇਕਣ ਵਾਲੇ ਆ, ਜੇ ਅੱਜ ਸਾਰੀਆਂ ਸੇਵਾ ਸਮਿਤੀਆਂ ਬੰਦ ਹੋ ਜਾਣ ਨਾ, ਜਿੰਨੀਆਂ ਵੀ ਆ, ਆਪਦੇ ਖਰਚੇ ਤੇ ਜਾਵੇ, ਤਾਂ 100 ਬੰਦੇ ਚ ਮੇਰੇ ਹਿਸਾਬ ਨਾਲ ਪੰਜ ਬੰਦੇ ਜਾਣਗੇ। ਹਾਂ। ਕਿਉਂ 12-15 ਦਿਨ ਲੱਗਦੇ ਆ, ਤੂੰ 15 ਦਿਨਾਂ ਦਾ ਖਰਚਾ ਲਾ ਲਾ।
ਸਹੀ ਗੱਲ ਆ ਬਾਈ।
ਹੁਣ ਅਗਲਾ ਕਹਿੰਦਾ ਆਉਣ ਦਾ 300 ਰੁਪਿਆ ਲੱਗਣਾ ਹੈ, ਜਾਂਦੇ ਹੋਏ ਤਾਂ ਆਪਣਾ 1 ਰੁਪਿਆ ਨਹੀਂ ਲੱਗਣਾ। ਹਾਂ। ਖਾਂਦੇ ਜਾਂਦੇ ਆਪਾਂ ਚੰਗੇ ਕਸ਼ਮੀਰ ਦੇ ਸੇਬ ਤੇ ਦੁੱਧ, ਫਰੂਟ ਸਾਰਾ ਕੁਝ ਖੁੱਲਾ ਮਿਲਦਾ, ਮੈਡੀਕਲ ਤੱਕ A to Z ਖੁੱਲਾ ਮਿਲਦਾ। ਹਾਂ। ਪੋਸਤ ਅਫੀਮ ਉਧਰ ਵਾਧੂ ਖੁੱਲਾ ਮਿਲਦਾ, ਖਾ ਕੇ ਨਾਗੜੀ ਬੰਦਾ ਤੁਰਿਆ ਜਾਂਦਾ, ਲੈ ਕੀ ਦਿੱਕਤ ਹੈ। ਮੈਂ ਖੁਦ ਜਾ ਕੇ ਆਇਆ ਇੱਕ ਸਾਲ।
ਹੈਂ?
ਚੰਗੇ ਟਿਕਾ।
ਚਲੋ ਤਾਂ ਯਾਰ ਸਰਦਾ।
ਫੇਰ ਕੀ ਆ, ਰਾਜਸਥਾਨ ਦੀ ਵੀਡੀਓ ਤੇ ਕਿਹੜਾ ਪਾਕਿਸਤਾਨ ਚ ਪਾਈ ਜਾਂਦੇ।
ਇਹ ਤਾਂ ਬਾਈ ਆਏਂ ਆ ਵੀ ਚਲੋ ਜਿਹੜਾ ਚੱਲਦਾ ਸਾਡੇ ਪੰਜਾਬ 'ਚ ਵੀ ਚੱਲੀ ਜਾਂਦੀਆਂ, ਖਾਣ ਪੀਣ ਦਾ ਸਾਰਾ ਕੁਝ ਬਣਿਆ ਵੀ ਆ।
ਰਾਜਸਥਾਨ ਤਾਂ
ਤੇ ਚੱਲ ਕੋਈ ਨੀ, ਹੁਣ ਮੈਨੂੰ ਐਂ ਦੱਸ ਵੀ ਜਿਹੜੀਆਂ ਆਪਣੀਆਂ ਭੇਡਾਂ ਨੇ, ਆਪਣੇ ਕੋਲੇ ਹੁਣ ਕਿਹੜੀ ਨਸਲ ਆ ਤੇਰੇ ਕੋਲ, ਜ਼ਿਆਦਾਤਰ ਕਿਹੜੀ ਨਸਲ ਆ?
ਮੇਰੇ ਕੋਲੇ ਸ਼ਾਮਕੀ ਦੀ।
ਕਿਹੜੀ?
ਸ਼ਾਮਕੀ।
ਸ਼ਾਮਕੀ। ਹਾਂ। ਇਹ ਆਪਣੇ ਰਾਜਸਥਾਨ ਦੀ ਨਸਲ ਆ ਇਹ?
ਇਹ ਰਾਜਸਥਾਨ ਦੀ ਨਸਲ ਹੈ।
ਠੀਕ ਆ।
ਫੁੱਲ ਖੁੱਲੀ ਤੇ ਜਾਣੀ ਵਧੀਆ ਭੇਡ ਹੁੰਦੀ ਹੈ।
ਠੀਕ ਆ।
ਕਹਿੰਦੀ ਇੱਕ ਤਾਂ ਲਗਭਗ ਬੱਚੇ ਦੋ ਦਿੰਦੀ ਹੈ।
ਸਾਲ 'ਚ ਕਿੰਨੇ ਬੱਚੇ ਇਹਦੇ?
ਸਾਲ 'ਚ ਇੱਕ ਭੇਡ ਦੇ ਚਾਰ ਬੱਚੇ।
ਚਾਰ ਬੱਚੇ।
ਦੋ ਵਾਰਾਂ ਸੂੰਦੀ ਹੈ।
ਦੋ ਵਾਰੀ ਸੂੰਦੀ ਆ। ਠੀਕ ਆ। ਇੱਕ ਕਹਿੰਦੇ ਤਿੰਨ ਵਾਰੀ ਵੀ ਸੂ ਪੈਂਦੀ ਆ, ਉਹ ਕੀ ਰੀਜ਼ਨ?
ਨਹੀਂ ਯਾਰ, ਝੂਠ ਹੈ। ਮੈਂ ਤਿੰਨ ਵਾਰਾਂ ਸੂਗੀ ਤਾਂ 14 ਮਹੀਨਿਆਂ 'ਚ ਸੂਗੀ।
ਝੂਠ ਹੈ ਇਹ। 14 ਮਹੀਨਿਆਂ 'ਚ। ਪਰ ਯਾਰ ਅਸਲ ਦੇ ਵਿੱਚ ਜਿਵੇਂ ਕੁਦਰਤ ਨੇ ਇਹਨੂੰ ਬਣਾਇਆ ਵੈਸੇ ਉਸ ਹਿਸਾਬ ਨਾਲ ਹੀ ਹੋਣਾ ਚਾਹੀਦਾ ਹਨਾ।
ਹਾਂ, ਕੁਦਰਤ
ਜਿਵੇਂ ਆਪਾਂ ਕਹਿੰਦੇ ਨਾ ਸਵਾਇਆ ਵੱਡਾ ਕਰ ਲੈਂਦੇ ਆ ਹਨਾ, ਉਹ ਚੀਜ਼ ਦਾ ਹਨਾ, ਉਹ ਗਲਤ।
ਇਹ ਹੁਣ ਕਈ ਰੋਕ ਵੀ ਲੈਂਦੇ, ਹੁਣ ਗਾਂਹ ਤਾਂ ਫਿਰ ਆਪਣੀ ਟੈਕਨੋਲੋਜੀ ਵਧਾਈ ਜਾਂਦੇ ਆ। ਹੁਣ ਗਾਂਹ ਸਾਡੇ ਪੋਹ ਤੇ ਮਾਘ 2 ਮਹੀਨੇ ਭੁੱਖ ਹੁੰਦੀ, ਜਦੋਂ ਫੁੱਲ ਬਾਹਰ ਧੁੰਦਾਂ ਪੈਂਦੀਆਂ, ਪੱਠੇ ਗਿੱਲੇ ਹੋ ਜਾਂਦੇ ਆ, ਉਦੋਂ ਘਰੇ ਨੀਰਾ ਪਾਉਣਾ ਪੈਂਦਾ ਇਹਨਾਂ ਨੂੰ, ਗਵਾਰੇ ਦਾ ਹੋ ਗਿਆ, ਮੂੰਗੀ ਦਾ ਹੋ ਗਿਆ।
ਸਾਂਭ ਲੈਂਦੇ ਹੋਵੋਗੇ ਤੁਸੀਂ ਹੁਣ ਜਦੋਂ ਆਊਗੀ।
ਸਾਡੇ ਤਾਂ ਥਾਂ ਖੁੱਲਾ, ਨੀਰਾ ਨੂਰਾ ਲੈ ਕੇ ਪਾ ਲਈਦਾ। ਹਾਂ। ਪਰ ਉਦੋਂ ਫਿਰ ਕਈ ਭੇਡਾਂ ਸਿਸਟਮ ਕਰ ਲੈਂਦੇ, ਛੱਤਰੇ ਬੰਨ੍ਹ ਲੈਂਦੇ ਆ। ਫਿਰ ਉਸ ਟਾਈਮ ਆ ਕੇ ਵੀ ਸੂਣ ਨਾ, ਉਦੋਂ ਮਹੀਨਾ ਜਾਂ 2 ਮਹੀਨੇ ਲੇਟ ਸੂਣ, ਫਿਰ ਸਰੋਂ ਚੱਲ ਪੈਂਦੀ ਆ, ਵਾਹਣ ਖੁੱਲ ਜਾਂਦੇ ਸਾਰੇ ਵਾਢੀ ਵਾਲੇ, ਵੀ ਉਦੋਂ ਸੂਣ।